ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਅਜੀਜ਼ ਦੋਸਤ ਮੱਖਣ ਸਿੰਘ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਮੱਕੀ ਦੇ ਬੀਜ ਬਾਰੇ ਵੀ ਮੱਕੀ ਦਾ ਬੀਜ ਕਿਸਾਨਾਂ ਨੂੰ ਕਿਉਂ ਨਹੀਂ ਮਿਲ ਰਿਹਾ। ਫਰਵਰੀ ਦਾ ਪਹਿਲਾ ਹਫ਼ਤਾ ਆ, ਵਿਸ਼ਾ ਦਾ ਚਰਚਾ ਮੱਕੀ ਦਾ ਵੀ ਹੀ ਆ, ਉਹ ਹੈਗਾ ਪੈਨੀਅਰ ਦਾ 1899। ਕਿਸਾਨਾਂ ਨੂੰ ਬਹੁਤ ਘੱਟ ਮਿਲ ਰਿਹਾ, ਜੇਕਰ ਮਿਲ ਵੀ ਰਿਹਾ ਤਾਂ ਜ਼ਿਆਦਾ ਰੇਟਾਂ ਤੇ ਮਿਲ ਰਿਹਾ। ਤੇ ਉਹਦੇ ਪਿੱਛੇ ਕੀ ਕਾਰਨ ਆ, ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਮੈਂ ਕੰਪਨੀ ਵਾਲਿਆਂ ਨੂੰ ਫੋਨ ਕੀਤਾ ਤਾਂ ਕੰਪਨੀ ਵਾਲਿਆਂ ਨੇ ਮੈਨੂੰ ਇੱਕੋ ਗੱਲ ਆਖਿਆ ਵੀ ਬਾਈ ਜੀ, ਹਾਲੇ 10 ਫਰਵਰੀ ਤੱਕ ਜਿਹੜਾ ਟੈਂਪਰੇਚਰ ਆ, ਰਾਤ ਨੂੰ ਠੰਡਾ, ਦਿਨ ਵਿੱਚ ਗਰਮ ਆ। ਰਾਤ ਨੂੰ ਟੈਂਪਰੇਚਰ ਤੁਹਾਨੂੰ ਪਤਾ ਹੀ ਆ, 5-6 ਡਿਗਰੀ ਤੱਕ ਚਲਿਆ ਜਾਂਦਾ ਆ। ਵੀ ਪੈਨੀਅਰ ਕੰਪਨੀ ਇਸ ਕਰਕੇ ਬੀਜ ਆ ਜਿਹੜਾ ਆਪਣਾ ਕਿਸਾਨਾਂ ਨੂੰ ਨਹੀਂ ਵੰਡ ਰਹੀ ਵੀ ਰਾਤ ਦਾ ਟੈਂਪਰੇਚਰ ਠੰਡਾ ਹੋਣ ਕਰਕੇ ਬੀਜ ਦਾ ਜਰਮੀਨੇਸ਼ਨ ਘੱਟ ਹੋਵੇਗਾ ਤੇ ਪੈਨੀਅਰ ਦੇ ਬੀਜ ਦੀ ਆ ਜਿਹੜੀ ਬਦਨਾਮੀ ਹੋਵੇਗੀ। ਵੀ ਉਹ ਆਪਦਾ ਸਟੇਟਸ ਕਾਇਮ ਰੱਖਣ ਦੇ ਲਈ ਹਾਲੇ 10 ਫਰਵਰੀ ਤੱਕ ਕਿਸਾਨਾਂ ਨੂੰ ਬੀਜ ਨਹੀਂ ਵੰਡੇਗੀ। ਕਿੰਨੀ ਵਧੀਆ ਗੱਲ ਆ ਹਨਾ। ਤੁਸੀਂ ਵੀ ਇਹ ਗੱਲ ਦੇ ਨਾਲ ਕੀਲ ਗਏ ਹੋਵੋਗੇ ਵੀ ਭਾਈ ਕੰਪਨੀ ਵਾਲੇ ਕਹਿੰਦੇ ਰੁਕ ਜਾਓ 10 ਫਰਵਰੀ ਤੱਕ। ਪਰ ਭਾਈ ਜਿਹੜਾ ਥੋੜਾ ਥੋੜਾ ਰਿਲੀਜ਼ ਕਰੀ ਜਾਂਦੇ ਨੇ ਵੱਧ ਰੁਪਈਆਂ ਤੇ, ਉਹਦਾ ਕੀ ਕਰਾਂਗੇ? ਤੇ ਬਾਕੀ ਜਿਹੜੀਆਂ ਕੰਪਨੀਆਂ, ਬਾਇਰ ਹੋ ਗਈ, ਸਿੰਜੈਂਟਾ ਹੋ ਗਈ, ਨੀਜੋਵੁੱਡ ਹੋ ਗਈ, ਉਹ ਵੰਡੀ ਜਾਂਦੀਆਂ ਨੇ ਵੀ ਬੀਜ ਲਓ ਸਾਡੇ ਬੀਜ, ਕੀ ਉਹਨਾਂ ਦੇ ਬੀਜ ਨੂੰ ਠੰਡ ਨਹੀਂ ਹੁੰਦੀ? ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਕੰਪਨੀ ਦੀਆਂ ਇਹ ਗੱਲਾਂ ਬਾਤਾਂ ਹੁੰਦੀਆਂ ਨੇ, ਅੱਗੇ ਡਿਸਟ੍ਰੀਬਿਊਟਰਾਂ ਨੂੰ ਦੱਸੀਆਂ ਹੁੰਦੀਆਂ ਨੇ ਵੀ ਤੁਸੀਂ ਮਾਰਕੀਟ ਦੇ ਵਿੱਚ ਇਹ ਗੱਲਾਂ ਨੂੰ ਫੈਲਾ ਦਿਓ ਵੀ ਹਾਲੇ ਜਿਹੜਾ ਮੌਸਮ ਅਨੁਕੂਲ ਨਹੀਂ ਹੈਗਾ। ਇੰਨਾ ਵੀ ਜ਼ਿਆਦਾ ਅਨੁਕੂਲ ਨਹੀਂ ਹੈਗਾ ਵੀ ਬੀਜ ਖਰਾਬ ਹੋ ਜਾਣਗੇ, ਇਦਾਂ ਦੀ ਕੋਈ ਗੱਲ ਨਹੀਂ। ਜੇਕਰ ਤੁਸੀਂ ਹੁਣ 4 ਕੁ 5 ਫਰਵਰੀ ਨੂੰ ਮੱਕੀ ਦੀ ਬਿਜਾਈ ਕਰ ਦਵੋਗੇ ਤਾਂ ਉਹ 12 ਕੁ ਦਿਨਾਂ ਬਾਅਦ ਬਾਹਰ ਆ ਜਾਵੇਗੀ, ਹਰੀ ਹੋ ਜਾਵੇਗੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਪਰ ਜੇਕਰ ਤੁਸੀਂ 20 ਕੁ ਫਰਵਰੀ ਨੂੰ ਮੱਕੀ ਦੀ ਬਿਜਾਈ ਕਰ ਦਵੋਗੇ ਤਾਂ ਉਹ 8-9 ਦਿਨਾਂ 'ਚ ਬਾਹਰ ਆ ਜਾਵੇਗੀ। ਇਹ ਫਰਕ ਹੁੰਦੇ ਨੇ, ਪਰ ਇੰਨੇ ਜ਼ਿਆਦਾ ਫਰਕ ਨਹੀਂ ਹੈਗੇ ਜਿੰਨਾ ਕੰਪਨੀ ਵਾਲਿਆਂ ਨੇ ਕਹਿ ਤੇ ਕਿਸਾਨਾਂ ਨੂੰ ਬੀਜ ਨਾ ਦਵੋ, ਬੀਜ ਦੇ ਨਹੀਂ ਰਹੇ। ਕਿਸਾਨ ਭਰਾਵੋ, ਬੀਜ ਆ ਜਿਹੜਾ ਥੋੜਾ ਥੋੜਾ ਕਰਕੇ ਆ ਰਿਹਾ, ਮਾਰਕੀਟ ਦੇ ਵਿੱਚ ਮਿਲ ਰਿਹਾ ਤੇ ਜ਼ਿਆਦਾ ਰੇਟਾਂ ਤੇ ਮਿਲ ਰਿਹਾ। ਸਾਰੇ ਜਾਣੇ ਜਾਣਦੇ ਹੀ ਨੇ ਵੀ ਭਾਈ ਜੋ ਉਹਦੇ ਤੇ ਪ੍ਰਿੰਟ ਰੇਟ ਆ 2575 ਰੁਪਏ, ਉਹ ਤੇ ਨਹੀਂ ਮਿਲ ਰਿਹਾ, 3000, 3200, 3300, 3400 ਤੱਕ ਮੈਂ ਸੁਣਿਆ, 3400 ਤੱਕ ਜਿਹੜੀ ਬੀਜ ਦੀ ਪੈਕਟ ਇੱਕ ਦਿੱਤਾ ਜਾ ਰਿਹਾ। ਤੇ ਇਹ ਤੁਸੀਂ ਹੁਣ ਹਿਸਾਬ ਕਿਤਾਬ ਲਾ ਲਓ ਵੀ ਉਹ 3400 ਨੂੰ ਜੇਕਰ ਤੁਸੀਂ ਲੈ ਆਉਣੇ ਹੋ, ਫੇਰ ਕੀ ਰਾਤ ਦਾ ਟੈਂਪਰੇਚਰ ਵੱਧ ਜਾਂਦਾ ਆ? ਇਦਾਂ ਦਾ ਫਿਰ ਕੀ ਹੋ ਜਾਂਦਾ ਆ? ਜਾਂ ਤਾਂ ਫਿਰ ਕੰਪਨੀ ਸਪਲਾਈ ਟੋਟਲ ਬੰਦ ਕਰ ਦੇਵੇ, ਭਾਈ ਅਸੀਂ ਹਾਲੇ ਦੇਣੇ ਹੀ ਨਹੀਂ। ਫਿਰ ਥੋੜਾ ਥੋੜਾ ਦੇ ਕੇ ਪਤਾ ਨਹੀਂ ਲੁੱਟ ਕਿਉਂ ਮਚਾਈ ਜਾ ਰਹੀ ਹੈ, ਭਾਵ ਕਿ ਬਲੈਕ ਕੀਤੀ ਜਾ ਰਹੀ ਹੈ, ਹਨਾ। ਤੇ ਬਲੈਕ ਕਰਨ ਦੇ ਵਿੱਚ ਸਭ ਤੋਂ ਪਹਿਲਾਂ ਦੇਖੋ ਮੈਂ ਜ਼ਿਮੀਂਦਾਰ ਕਹਾਂਗਾ ਜਿਹੜਾ ਕਿ ਜ਼ਿਆਦਾ ਰੇਟਾਂ ਤੇ ਲੈ ਕੇ ਆਉਂਦਾ ਆ, ਉਸ ਤੋਂ ਬਾਅਦ ਦੁਕਾਨਦਾਰ ਦਾ ਹੱਥ ਆ ਜਿਹੜਾ ਕਿ ਦਿੰਦਾ ਆ, ਤੀਜੇ ਨੰਬਰ ਤੇ ਆਪਣੀ ਕੰਪਨੀ ਆ ਗਈ। ਸਭ ਤੋਂ ਜ਼ਿਆਦਾ ਕੰਪਨੀ ਦਾ ਵੀ ਜਿਹੜੀ ਥੋੜਾ ਥੋੜਾ ਕਰਕੇ ਬੀਜ ਦੇ ਰਹੀ ਆ, ਇੱਕੋ ਦਮ ਨਹੀਂ ਦੇ ਰਹੀ, ਤਾਂ ਕਰਕੇ ਉਹ ਚੀਜ਼ਾਂ ਦੀ ਜਿਹੜੀ ਬਲੈਕ ਆ ਵੱਧਦੀ ਆ। ਤੇ ਕੰਪਨੀ ਨੂੰ ਪਤਾ ਆ ਪਿਛਲੇ ਸਾਲ ਵੀ ਇਹ ਬੀਜ ਦੀ 3000 ਤੱਕ ਬਲੈਕ ਹੋਈ ਸੀ, ਐਤਕੀਂ 3400 ਰੁਪਏ ਤੱਕ ਹੋ ਰਹੀ ਆ। ਤੇ ਇਹ ਗਲਤ ਗੱਲਾਂ ਨੇ, ਪਰ ਪੰਜਾਬ ਆ, ਇੰਡੀਆ, ਇੱਥੇ ਇਦਾਂ ਹੀ ਹੁੰਦਾ ਰਹਿਣਾ। ਪਹਿਲੇ ਸਮਿਆਂ ਤੋਂ ਜਿਹੜੀ ਚੀਜ਼ ਦੀ ਮਸ਼ਹੂਰੀ ਜ਼ਿਆਦਾ ਹੋ ਜਾਵੇ, ਉਹਦੇ ਪਿੱਛੇ ਫਿਰ ਇਦਾਂ ਹੀ ਬਲੈਕ ਆ ਜਿਹੜੀ ਚੱਲ ਪੈਂਦੀ ਆ।
ਤੇ ਕਿਸਾਨ ਭਰਾਵੋ, ਜੇਕਰ ਤੁਹਾਨੂੰ ਕਿਤੋਂ ਬੀਜ ਜੈਨੂਅਲ ਮਿਲ ਰਿਹਾ ਤਾਂ ਉਹਦੀ ਅਸਲ ਦੀ ਪਛਾਣ ਕਰਕੇ ਹੀ ਬੀਜ ਲਿਓ। QR code ਦਿੱਤਾ ਹੋਇਆ, ਉਹਨੂੰ ਸਕੈਨ ਕਰ ਲਿਓ ਮੋਬਾਈਲ ਦੇ ਵਿੱਚ। ਇਸ ਤੋਂ ਇਲਾਵਾ ਉੱਥੇ ਪਾਇਨੀਅਰ ਦੀਆਂ ਸਟੈਂਪ ਵਗੈਰਾ ਹੈਗੀਆਂ ਨੇ, ਉਹਨਾਂ ਨੂੰ ਚੈੱਕ ਕਰ ਲਿਓ। ਤੇ ਕਿਸਾਨ ਭਰਾਵੋ, ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ, ਮੈਨੂੰ ਅੱਜ ਇੱਕ ਮੈਂ ਰੀਲ ਪਾਈ ਸੀ, ਕਾਰ ਦੀ ਡਿੱਗੀ ਬੀਜਾਂ ਦੀ ਭਰੀ ਹੋਈ ਆ, ਮੈਂ ਇੱਥੇ ਵੀ ਚਲਾ ਦਿੰਨਾ। ਤੇ ਇਹ ਜਿਹੜਾ ਬੀਜ ਆ, ਇਹ ਭਾਈ ਸਾਡਾ ਮਿੱਤਰ ਆ ਬਹੁਤ ਵਧੀਆ। ਤੇ ਇਹ ਸਾਡੇ ਮਿੱਤਰ ਨੇ 50 ਕਿੱਲੇ ਪਿਛਲੇ 15 ਦਿਨਾਂ ਤੋਂ ਮੱਕੀ ਦੀ ਬਿਜਾਈ ਲਈ ਤਿਆਰ ਕੀਤੇ ਪਏ ਨੇ। ਕੰਪਿਊਟਰ ਕਰਾ ਮਾਰਿਆ ਪਿਆ, ਵਾਹੀ ਕੀਤੀ ਪਈ ਆ ਵੀ ਮੱਕੀ ਦਾ ਬੀਜ ਮਿਲੇ, ਮੈਂ ਹੁਣੇ ਬੀਜ ਦੇਵਾਂ। ਪਰ ਜਦੋਂ ਅਗਲੇ ਨੂੰ ਮਿਲਦੇ ਨਹੀਂ 50 ਕਿੱਲੇ ਵਾਲੇ ਨੂੰ, ਤੇ ਛੋਟੇ ਜ਼ਿਮੀਂਦਾਰਾਂ ਨੂੰ ਕੀ ਮਿਲਣਾ ਆ? ਤੇ ਇਹ ਭਾਈ ਕਿਤੇ ਨਾ ਕਿਤੋਂ ਲੈ ਕੇ ਆਇਆ, ਜ਼ਿਆਦਾ ਰੇਟਾਂ ਦੇ ਕੇ ਪੈਸੇ ਲੈ ਕੇ ਆਏ। ਕਹਿੰਦਾ ਵੀ ਹੁਣ ਜਦੋਂ ਕਰੀਏ ਕੀ, ਜਿਹੜੀ ਲੁੱਟ ਆ ਜਾਂ ਕਾਲਾ ਬਜ਼ਾਰੀ ਆ, ਉਹ ਕਿਸਾਨ ਤੇ ਆ ਕੇ ਖੜਨੀ ਆ। ਕੋਈ ਵੀ ਚੀਜ਼ ਮਹਿੰਗੀ ਹੋ ਜਾਵੇ, ਹਰੇਕ ਨੇ ਗਾਹਾਂ ਤੋਂ ਗਾਹਾਂ 2-2 ਰੁਪਏ ਵਧਾਈ ਚੱਲਣੀ ਆ। ਸਮਾਂ ਤੇ ਉਹਦੇ ਵਿੱਚੋਂ ਹਰੇਕ ਬੰਦੇ ਨੇ ਰੁਪਈਆ ਰੁਪਈਆ ਕੱਢੀ ਚੱਲਣਾ। ਜਿਹੜਾ ਰੁਪਈਆ ਰੁਪਈਆ ਕੱਢਦਾ ਕੱਢਦਾ 700-800 ਰੁਪਈਆ ਪੈਕਟ ਦੇ ਮਗਰ ਵੱਧ ਗਿਆ, ਉਹ ਕਿਸਾਨ ਤੇ ਆ। ਇਸ ਕਰਕੇ ਜੋ ਵੀ ਮਹਿੰਗਾਈ ਹੋ ਰਹੀ ਆ, ਉਹ ਕਿਸਾਨ ਨੂੰ ਹੀ ਭੁਗਤਣੀ ਪੈ ਰਹੀ ਆ। ਤੇ ਕਿਸਾਨ ਭਰਾਵੋ, ਤੁਸੀਂ ਇਹ ਮਹਿੰਗਾਈ ਦੇ ਲਈ ਕਿਤੇ ਨਾ ਕਿਤੇ ਭਾਈ ਅਪੀਲ ਕਰ ਸਕਦੇ ਹੋ। ਮੈਂ ਇਹ YouTube ਦੇ ਰਾਹੀਂ, ਵੀਡੀਓ ਦੇ ਰਾਹੀਂ ਜਿਹੜਾ ਆਪਣਾ ਪਾਇਨੀਅਰ ਦੇ ਡਿਸਟ੍ਰੀਬਿਊਟਰ ਹੈਗੇ ਨੇ, ਉਹਨਾਂ ਨੂੰ ਅਪੀਲ ਕਰਦਾ ਵੀ ਬਾਈ ਜੀ, ਜਲਦੀ ਤੋਂ ਜਲਦੀ ਜਿਹੜੀ ਸਪਲਾਈ ਆ ਖੋਲ੍ਹ ਦੇਵੋ ਤੇ ਬੀਜ ਹਰ ਇੱਕ ਕਿਸਾਨ ਨੂੰ, ਨਾਰਮਲ ਕਿਸਾਨ ਨੂੰ ਸਹੀ ਰੇਟਾਂ ਤੇ ਮਿਲ ਸਕੇ। ਕਿਉਂ ਕਿਸਾਨ ਆਪਦੀ ਜਿਹੜੀ ਆਪਣੀ ਮਿਹਨਤ ਦੀ ਕਮਾਈ ਆ, ਉਹਦੇ ਵਿੱਚੋਂ 700-800 ਰੁਪਈਆ ਇੱਕ ਪੈਕਟ ਦੇ ਮਗਰ ਕਿਉਂ ਜ਼ਿਆਦਾ ਦੇਵੇ? ਵੈਸੇ ਤਾਂ ਕਹਿ ਰਹੇ ਨੇ ਵੀ 10 ਫਰਵਰੀ ਤੋਂ ਖੁੱਲ੍ਹ ਜਾਵੇਗੀ। ਚਲੋ ਬਾਕੀ 10 ਫਰਵਰੀ ਤੇ ਆਈ ਤੇ ਦੇਖਦੇ ਹਾਂ। ਪਰ ਜਿਨ੍ਹਾਂ ਨੂੰ ਭਾਈ ਬੀਜ ਮਿਲ ਗਿਆ ਚੰਗਾ, ਉਹ ਆਪਦੀ ਬਿਜਾਈ ਕਰ ਲੈਣ। ਐਡਾ ਟੈਂਪਰੇਚਰ ਦਾ ਕੋਈ ਇਸ਼ੂ ਨਹੀਂ ਹੈਗਾ, ਤੁਹਾਡੀ ਮੱਕੀ ਆ ਜਿਹੜੀ ਹਰੀ ਹੋ ਜਾਵੇਗੀ। ਤੇ ਕਿਸਾਨ ਭਰਾਵੋ, ਇੱਕ ਹੋਰ ਗੱਲ ਆ ਰਹੀ ਸੀ ਵੀ ਵੀਰ ਪੁੱਛ ਰਹੇ ਨੇ ਵੀ ਆਪਾਂ 9108 ਬੈਰ ਦੀ ਬੀਜ ਲਈਏ ਕਿ ਉਹ ਇਹਦੇ ਬਰਾਬਰ ਨਿਕਲੇਗੀ? ਬਿਲਕੁਲ ਵੀ ਨਹੀਂ ਨਿਕਲੇਗੀ। ਪਰ ਪਿਛਲੇ ਸਾਲ ਮੈਂ ਆਪਦੇ ਖੇਤਾਂ ਦੇ ਵਿੱਚ ਤਜਰਬੇ ਕਰੇ ਹੋਏ ਨੇ ਤੇ ਤੁਹਾਡੇ ਨਾਲ ਵੀ YouTube ਦੇ ਉੱਪਰ ਮੈਂ ਤਜਰਬੇ ਸਾਂਝੇ ਕਰੇ ਹੋਏ ਨੇ। ਪਿਛਲੇ ਸਾਲ ਦੀਆਂ ਤੁਸੀਂ ਮੇਰੀਆਂ ਵੀਡੀਓ ਦੇਖ ਸਕਦੇ ਹੋ। ਆਪਾਂ ਨੇ ਇੱਕੇ ਖੇਤ ਦੇ ਵਿੱਚ, 2 ਕਿੱਲਿਆਂ ਦਾ ਖੇਤ ਸੀ, 2 ਕਿੱਲਿਆਂ ਦੇ ਖੇਤ ਵਿੱਚ 1 ਕਿੱਲਾ ਪਾਇਨੀਅਰ ਦੀ 1899 ਤੇ 1 ਕਿੱਲਾ ਆਪਣੀ ਹੈਗੀ ਸੀ ਬੈਰ ਦੀ 9108। ਇੱਕੇ ਦਿਨ ਬਿਜਾਈ ਆ, ਇੱਕੇ ਦਿਨ ਵਢਾਈ ਆ ਤੇ ਸਾਰਾ ਰੇਹ ਸਪਰੇਅ ਉਹਨਾਂ ਤੇ ਬਰਾਬਰ ਪਿਆ। ਪਰ ਪੈਸਿਆਂ ਦੀ ਰੇਸ਼ੋ ਦੇ ਵਿੱਚ ਉਹ 18 ਤੋਂ 19 ਹਜ਼ਾਰ ਰੁਪਈਆ ਇੱਕ ਕਿੱਲੇ ਦੇ ਮਗਰ ਜਿਹੜੀ 9108 ਆ 1899 ਮੁਕਾਬਲੇ ਘਟ ਗਈ। 9108 ਦੇ ਪਕਾਵੀਂ ਦੇ ਝਾੜ ਨਹੀਂ ਹੈਗੇ। ਸਾਈਲੇਜ ਵਾਲੀ ਮੱਕੀ ਬਹੁਤ ਵਧੀਆ, ਜਿਹੜੇ ਕਿਸਾਨ ਭਰਾਵਾਂ ਨੇ ਸਾਈਲੇਜ ਪਾਉਣਾ ਆਪਣੇ ਪਸ਼ੂਆਂ ਦੇ ਲਈ, ਉਹ 9108 ਦੀ ਬਿਜਾਈ ਕਰ ਸਕਦੇ ਨੇ। ਪਰ ਪਕਾਵੀਂ ਮੱਕੀ ਆ ਜਿਹੜੀ, ਉਹ 1899 ਹੀ ਆ। ਇਹ ਘੱਟ ਦਿਨਾਂ ਵਿੱਚ ਪੱਕ ਜਾਂਦੀ ਆ ਤੇ ਇਹਦੇ ਦਾਣੇ ਵੀ ਸੁਨਹਿਰੀ ਨੇ ਤੇ ਮੰਡੀ ਦੇ ਵਿੱਚ ਇਹਦਾ ਰੇਟ ਵੀ 70-80 ਰੁਪਏ ਪਰ ਕੁਆਂਟਲ ਦੇ ਮਗਰ ਜ਼ਿਆਦਾ ਲੱਗਦਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ ਕਿਸਾਨ ਭਰਾਵੋ, ਵੀ ਜਿਹੜਾ ਬੀਜ ਆ ਭਾਈ ਔਖਾ ਮਿਲ ਰਿਹਾ, ਜੇ ਕਿਸੇ ਨੂੰ ਮਿਲ ਰਿਹਾ ਤਾਂ ਦਵਾ ਦਿਓ, ਮੈਨੂੰ ਵੀ ਨਹੀਂ ਮਿਲ ਰਿਹਾ ਤੇ ਆਪਾਂ ਵੀ ਅੱਗੇ ਆਪਣੇ ਦੋਸਤਾਂ ਮਿੱਤਰਾਂ ਨੂੰ, ਹੋਰਾਂ ਨੂੰ ਜਿਹੜੇ ਹੈਗੇ ਨੇ ਭਾਈ, ਉਹਨਾਂ ਨੂੰ ਦਵਾ ਦੇਵਾਂਗੇ। ਤੇ ਇਹ ਵੀਡੀਓ ਅੱਗੇ ਡਿਸਟ੍ਰੀਬਿਊਟਰ ਤੱਕ ਜ਼ਰੂਰ ਪਹੁੰਚਾ ਦਿਓ ਵੀ ਤਾਂ ਜੋ ਮੱਕੀ ਦਾ ਜਿਹੜਾ ਸਪਲਾਈ ਆ ਜਲਦੀ ਜਲਦੀ ਖੋਲ੍ਹ ਦਿੱਤੀ ਜਾਵੇ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।